ਸਾਜੀਗਾਲ ਜੀ ਡੀਪੀਜੀ ਪੰਜਾਬੀ ਦੇ ਤੁਹਾਡੇ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਇਹ ਇੱਕ ਕਾਟ ਦੀਆਂ ਜਿਹਦੇ ਵਿੱਚ ਇੱਕ ਗੁਰਸਖੀਰ ਚਾਰ ਰੋਟੀ ਦਾ ਕੰਮ ਕਰਦਾ ਹੈ ਤੇ ਆਪਣੀ ਚੰਗੀ ਕਾਰੋਬਾਰ ਕਰਨ ਦੇ ਨਾਲ ਆਪਣਾ ਚੰਗਾ ਪ੍ਰਭਾਵ ਸਾੜ ਰਿਹਾ ਹੈ ਜਦੋਂ ਗੱਲਬਾਤ ਕੀਤੀ ਤਾਂ ਗੁਰਸਿੱਖ ਦੀਆਂ ਗੱਲਾਂ ਸੁਣ ਕੇ ਸਾਡੇ ਵੀ ਰਾਉਂਟੇ ਖੜੇ ਹੋ ਗਏ ਜਿਹੜੇ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਕੰਮ ਨਹੀਂ ਆ ਤੇ ਬਾਹਰਲੇ ਮੁਲਕਾਂ ਵੱਲ ਨੂੰ ਹੀ ਰੁੱਖ ਕਰ ਲੈਂਦੇ ਨੇ ਤੇ ਫਿਰ ਦੁੱਖ ਸੁੱਖ ਦੇ ਵੀ ਪਰਿਵਾਰ ਦੇ ਭਾਈਵਾਲ ਨਹੀਂ ਰਹਿੰਦੇ ਉਹਨਾਂ ਲੋਕਾਂ ਦੇ ਲਈ ਇਹ ਨੌਜਵਾਨ ਮਿਸਾਲ ਬਣਿਆ ਤੇ ਆਪਣੇ ਮਾਤਾ ਪਿਤਾ ਦੀ ਸੇਵਾ ਦੇ ਨਾਲ ਨਾਲ ਗੁਰੂ ਘਰ ਦੀ ਸੇਵਾ ਵੀ ਕਰਦਾ ਹੈ ਤੇ ਨਾਲ ਹੀ ਆਪਣਾ ਕਾਰੋਬਾਰ ਵੀ ਚਲਾ ਰਿਹਾ ਹੈ ਗੱਲਬਾਤ ਕਰਨ ਦੌਰਾਨ ਉਹਨਾਂ ਨੇ ਦੱਸਿਆ ਕਿ ਪੜ੍ਹਾਈ ਤੋਂ ਬਾਅਦ ਜਿਹੜਾ ਆ ਫੌਜ ਦੀ ਭਰਤੀ ਦੇਖੀ ਜਿਹਦੇ ਵਿੱਚ ਸਰੀਰਕ ਤੌਰ ਤੇ ਫਿੱਟ ਨਾ ਹੋਣ ਕਰਕੇ ਭਰਤੀ ਨਹੀਂ ਹੋ ਪਾਏ ਤੇ ਉਸ ਤੋਂ ਬਾਅਦ ਆਪਣਾ ਕਾਰੋਬਾਰ ਕਰਨਾ ਹੀ ਚੰਗਾ ਸਮਝਿਆ ਪਰ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਿਓ ਕਿ ਇੱਕ ਛੋਟੀ ਜੀ ਕਾਰਟ ਦੇ ਉੱਤੇ ਖਾਣਾ ਬਣਾ ਕੇ ਵੇਚ ਰਿਹਾ ਇਹ ਗੁਰਸੁਖ ਵੀਰ ਇਸ ਵੀਰ ਨੇ ਇੱਕ ਚੰਗੀ ਮਿਸਾਲ ਪੈਦਾ ਕੀਤੀ ਆ ਦੂਜੇ ਪਾਸੇ ਜਦੋਂ ਗੱਲਬਾਤ ਕੀਤੀ ਕਿ ਇੱਥੇ ਪ੍ਰਵਾਸੀਆਂ ਦੀਆਂ ਰੇੜੀਆਂ ਵੀ ਨੇ ਤੇ ਪ੍ਰਵਾਸੀ ਵੀ ਕਾਰੋਬਾਰ ਕਰਦੇ ਨੇ ਤੇ ਉਹਨਾਂ ਨੇ ਬੜੀ ਹੀ ਵਧੀਆ ਗੱਲ ਕਹੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਗਿਲਾ ਸ਼ਿਕਵਾ ਨਹੀਂ ਪ੍ਰਵਾਸੀ ਵੀਰਾਂ ਦੇ ਨਾਲ ਉਹਨਾਂ ਨੇ ਪਿਛਲੇ 10 10 15 15 ਸਾਲ ਤੋਂ ਆਪਣੇ ਕਾਰੋਬਾਰ ਸਥਾਪਿਤ ਕੀਤੇ ਤੇ ਮਿਹਨਤ ਕਰਕੇ ਆਪਣਾ ਜਿਹੜਾ ਆ ਉਹ ਅੱਡਾ ਬਣਾਇਆ ਤੇ ਅੱਜ ਉਹ ਰੋਟੀ ਖਾ ਰਹੇ ਨੇ ਤੇ ਅਸੀਂ ਅੱਜ ਸ਼ੁਰੂ ਕੀਤਾ ਆ ਮਹਾਰਾਜ ਦੀ ਕਿਰਪਾ ਦੇ ਨਾਲ ਸਾਡਾ ਵੀ ਕਾਰੋਬਾਰ ਵਧੀਆ ਚੱਲ ਰਿਹਾ ਆ ਤੇ ਜਿਵੇਂ ਜਿਵੇਂ ਅਸੀਂ ਮਿਹਨਤ ਕਰਾਂਗੇ ਜਿਵੇਂ ਜਿਵੇਂ ਅਸੀਂ ਵੀ ਅੱਗੇ ਵਧਾਂਗੇ ਤੀਵੇਂ-ਤੀਵੇਂ ਜਿਹੜਾ ਆ ਸਾਡਾ ਵੀ ਉਹਨਾਂ ਵਾਂਗੂ ਕਾਰੋਬਾਰ ਸੈੱਟ ਹੋ ਜਾਵੇਗਾ ਇਸ ਦੇ ਉੱਤੇ ਸਭ ਤੋਂ ਮਹੱਤਵਪੂਰਨ ਗੱਲ ਉਹਨਾਂ ਨੇ ਇਹੀ ਕਹੀ ਕਿ ਪ੍ਰਵਾਸੀਆਂ ਦੇ ਨਾਲ ਕੋਈ ਗਿਲਾ ਨਹੀਂ ਅਸੀਂ ਖੁਦ ਹੀ ਜਿਹੜਾ ਆ ਮਿਹਨਤ ਨਹੀਂ ਕਰਦੇ ਪੰਜਾਬ ਦੇ ਵਿੱਚ ਰਹਿ ਕੇ ਤੇ ਗੁੱਸੇ ਗਿਲੇ ਜਿਹੜੇ ਆ ਅਸੀਂ ਪ੍ਰਵਾਸੀਆਂ ਤੇ ਕਰਦੇ ਆ ਜੇਕਰ ਪ੍ਰਵਾਸੀ ਬਾਹਰੋਂ ਆ ਕੇ ਪੰਜਾਬ ਦੇ ਵਿੱਚ ਰੋਟੀ ਰੋਜੀ ਕਮਾ ਕੇ ਖਾ ਸਕਦੇ ਨੇ ਤੇ ਫਿਰ ਪੰਜਾਬੀਆਂ ਨੂੰ ਕੀ ਪ੍ਰੋਬਲਮ ਏ ਉਹ ਵੀ ਆਪਣੀ ਮਿਹਨਤ ਕਰਕੇ ਇੱਥੇ ਰੋਜੀ ਰੋਟੀ ਵਧੀਆ ਖਾ ਸਕਦੇ ਨੇ ਪਰ ਸਾਡੇ ਪੰਜਾਬੀ ਇੱਥੇ ਕੰਮ ਕਰਨ ਤੋਂ ਕਤਰੌਂਦੇ ਤੇ ਸ਼ਰਮ ਕਰਦੇ ਨੇ ਜਦਕਿ ਮਿਹਨਤ ਕਰਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ ਤੇ ਪ੍ਰਵਾਸੀਆਂ ਦੇ ਲਈ ਵੀ ਵੀਰ ਨੇ ਵਧੀਆ ਲੱਭ ਜਕੇ ਕਿਉਂਕਿ ਗੁਰੂ ਦਾ ਸਿੱਖ ਕਦੀ ਵੀ ਕਿਸੇ ਦੇ ਲਈ ਮਾੜਾ ਨਹੀਂ ਬੋਲ ਸਕਦਾ ਨਾ ਹੀ ਕਿਸੇ ਦਾ ਮਾੜਾ ਸੋਚ ਸਕਦਾ ਇਹ ਪ੍ਰਭਾਸ਼ਾ ਜਿਹੜੀ ਏ ਇਸ ਵੀਰ ਨੇ ਦੇ ਦਿੱਤੀ ਕਿ ਗੁਰੂ ਦਾ ਸਿੱਖ ਕਦੀ ਵੀ ਕਿਸੇ ਦਾ ਦੋਖੀ ਨਹੀਂ ਹੋ ਸਕਦਾ ਤੁਸੀਂ ਦੇਖਦੇ ਪਈਓ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਆਓ ਗੱਲ ਕਰਦੇ ਆਂ ਇਸ ਵੀਰ ਦੇ ਨਾਲ ਕੀ ਕਹਿੰਦੇ ਨੇ ਬਬੀ ਜੀ ਆਪਣੇ ਨਾਮ ਦੱਸੋ ਮੇਰਾ ਨਾਮ ਜੀਨਮੋਲਪ੍ਰੀਤ ਸਿੰਘ ਆ ਤੇ ਮੈਂ ਨਾਲ ਹੀ ਪਿੰਡ ਨੇੜੇ ਹੀ ਅਲੀਵਾੜ ਰੋਡ ਤੋਂ ਅਗਲੇ ਬੰਨੇ ਸਨੀਆ ਕੋਲਪਿੰਡ ਮੂਲਿਆਵਾਲ ਤੋਂ ਰਹਿਣ ਵਾਲਾ ਹਾਂ। ਬਾਬਾ ਜੀ ਕਿਹੜਾ ਕੰਮ ਖੋਲਿਆ ਵਾ? ਕਿੰਨਾ ਪੜਿਓ ਕਿੰਨਾ ਪੜਨਾ ਪੜਨਾ ਜੀ ਚਾਹ। ਮੈਂ ਜੀ ਪਲੱਸ 2 ਕੀਤੀ ਹੈ ਡੀਏਵੀ ਸਕੂਲ ਤੋਂ ਮੁਰਗੀਮਲੇ ਤੋਂ ਉਤੋਂ ਬਾਅਦ ਮੈਂ ਆਈਟੀਆਈ ਤੋਂ ਵੈਲਡਰ ਦਾ ਕੋਰਸ ਕੀਤਾ ਉਤੋਂ ਬਾਅਦ ਮੈਂ ਖਾਲਸਾ ਕੋਲ ਜੀ ਬੀਏ ਵੀ ਕਰਦਾ ਰਿਆ ਤੇ ਉਤੋਂ ਬਾਅਦ ਕੁਝ ਕਰਦੀ ਆ ਮਜਬੂਰੀਆਂ ਹੋਣ ਕਰ ਨੂੰ ਜੋ ਕਿ ਉਤੋਂ ਫਿਰ ਕਾਲਜ ਤੋਂ ਹਟਣਾ ਪਿਆ ਤੇ ਆਪਣੇ ਕੰਮ ਕਰ ਸੋਣਾ ਪਿਆ। ਇਦੋਂ ਨੂੰ ਧਿਆਨ ਕੀ ਪਹਿਲਾਂ ਜੇ ਮੈਂ ਗੁਰਦਰਾ ਸਾਹਿਬ ਡਿਊਟੀ ਕਰਦਾ ਸੂਰੇ ਸ਼ਾਮ ਪਿੰਡ ਦੇ ਉਤੋਂ ਬਾਅਦ ਆ ਕਿ ਮੈਂ ਪਹਿਲਾਂ ਲੇਬਰ ਕਰਦਾ ਹੁੰਦਾ ਸੀ ਤੇ ਜਦੋਂ ਮੈਂ ਲੇਬਰ ਕਰਦਾ ਸੀ ਤੇ ਉੱਥੇ ਜਿਆਦਾ ਟਾਈਮ ਲੱਗ ਜਾਣਾ ਸ਼ਾਮ ਨੂੰ ਲੇਟ ਹੋ ਜਾਣਾ ਡਿਊਟੀ ਤੋਂ ਵੀ ਲੇਟ ਹੋਣਾ ਗੁਰਦਰਾ ਸਾਹਿਬ ਜਾਣ ਤੋਂ ਫਿਰ ਸੋਚਿਆ ਕਿ ਆਪਣਾ ਕਾਰੋਬਾਰ ਕੋਈ ਨਾ ਕੋਈ ਛੋਟਾ ਕੀਤਾ ਜਾਵੇ ਤਾਂ ਫਿਰ ਮੈਂ ਆਪਣਾ ਹੀ ਜਿਹੜਾ ਕਿ ਖਾਣ ਪੀਣ ਦਾ ਕਾਰੋਬਾਰ ਸ਼ੁਰੂ ਕੀਤਾ ਤੇ ਅੱਜ ਵਾਹਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਹੀ ਸੋਹਣਾ ਕਾਰੋਬਾਰ ਚੱਲ ਰਿਹਾ ਹੈ ਮੈਨੂੰ 4-5 ਮਹੀਨੇ ਸੈਟ ਅਪ ਲੈਣ ਨੂੰ ਹੋ ਚੁੱਕੇ ਨੇ ਤੇ ਬਹੁਤ ਹੀ ਇਹ ਵੈਸੇ ਵੀ ਇੰਡਸਟਰੀ ਏਰੀਆ ਹੈ ਇੱਥੇ ਲੇਬਰ ਕਾਫੀ ਕੰਮ ਕਰਦੀ ਹੈ ਤੇ ਉੱਥੇ ਬਹੁਤ ਵਧੀਆ ਕਿ ਕੰਮ ਚੱਲ ਰਿਹਾ ਜੀ ਮੇਰੇ ਤੋਂ ਹੁੰਦਾ ਜੀ ਕੜੀ ਹੁੰਦੀ ਦਾਲ ਹੁੰਦੀ ਆ ਚੌਲ ਹੁੰਦੇ ਆ ਜੀ ਨਾਲ ਪ੍ਰਸ਼ਾਦੇ ਹੁੰਦੇ ਨਾਲ ਚਾਹ ਹੁੰਦੀ ਆ ਜੀ ਬਾਬਾ ਜੀ ਗੁਰਦੁਆਰਾ ਸਾਹਿਬ ਕੀ ਬਾਤ ਕਰਦੇ ਪਰ ਇਹ ਟਾਈਮ ਲੇ ਵਾਹਿਗੁਰੂ ਜੀ ਦੇਖੋ ਕਿ ਮੈਂ ਗੁਰਦਰਾ ਸਾਹਿਬ ਚਲ ਜਾਣਾ ਹੁੰਦਾ ਵਾ ਅੰਮ੍ਰਿਤ ਵੇਲੇ ਉੱਠ ਕੇ ਤੇ ਘਰ ਦੇ ਵੀ ਨਾਲ ਉੱਠਦੇ ਨੇ ਨਾਲ ਹੀ ਉਹ ਆਪਣਾ ਸਿਮਰਨ ਕਰੇ ਜਾਂਦੇ ਨੇ ਨਾਲ ਹੀ ਉਹ ਖਾਣਾ ਤਿਆਰ ਕਰਦੇ ਨੇ ਫਿਰ ਅੰਮ੍ਰਿਤ ਵੇਲੇ ਉੱਠ ਕੇ ਫਿਰ ਉਸ ਤੋਂ ਬਾਅਦ ਆਪਾਂ ਜਦੋਂ ਗੁਰਦਰਾ ਸਾਹਿਬ ਤੋਂ ਵਾਪਸ ਆਉਂਨੇ ਆ 7-8 ਵਜੇ ਦੇ ਕਰੀਬ ਡਿਊਟੀ ਖਤਮ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਆਪਣਾ ਸੈਟਅਪ ਕਰਕੇ ਸਭ ਰੈਡੀ ਤੇ ਸਮਾਨ ਲਾਦ ਕੇ ਬਣਾਇਆ ਹੋਇਆ ਤੇ ਆਪਾਂ ਆਪਣੇ ਸ਼ੌਪ ਤੇ ਪਹੁੰਚ ਜਾਂਦੇ ਹਾਂ ਬਾਕੀ ਪੰਨਾ ਵੀ ਕਰਾਂਗੇ ਵਾੜਾ ਪਾਰ ਕੇ ਸਦਾ ਇਹਨਾਂ ਦੇ ਹੋਣਾ ਸੀ ਸੁਪਨਾ ਤੇ ਬਾਈ ਗੁਰੂ ਜੀ ਇਹ ਸੀ ਕਿ ਆਪਣਾ ਕਿ ਆਰਮੀ ਦੇ ਲਈ ਮੈਂ ਸੀਸੀ ਦਾ ਕ੍ਰੈਡਿਟ ਸੀ ਸੀ ਸਰਟੀਫਿਕੇਟ ਮੈਂ ਤਾਂ ਕੰਪਲੀਟ ਸੀ ਮੈਂ ਤਾਂ ਇਹ ਚਾਹੁੰਦਾ ਸੀ ਕਿ ਚਲੋ ਆਰਮੀ ਦੇ ਵਿੱਚ ਸਿਲੈਕਸ਼ਨ ਹੋ ਜਾਂਦੀ ਵਧੀਆ ਹੋ ਜਾਂਦਾ ਪਰ ਲਾਕਡਾਊਨ ਲੱਗਣ ਕਰਕੇ ਜਿਹੜਾ ਕਿ 3-4 ਸਾਲ ਸਰਕਾਰ ਨੇ ਭਰਤੀਆਂ ਜਿਹੜੀਆਂ ਕਿ ਬੰਦ ਰੱਖੀਆਂ ਉਹਨਾਂ ਕਰਕੇ ਕਾਫੀ ਪ੍ਰੋਬਲਮ ਆਈ ਤਾਂ ਲਾਸਟ ਪਰਟੀ ਚ ਚਾਂਸ ਮਿਲਿਆ ਉਹਦੇ ਵਿੱਚ ਆਪਾਂ ਨੇ ਰਨਿੰਗ ਕੰਪਲੀਟ ਕੀਤੀ ਸੀ ਪਰ ਮੈਡੀਕਲ ਤੋਂ ਅਨਫਿਟ ਹੋਣ ਦੇ ਕਾਰਨ ਕਿ ਓਵਰੇਜ ਹੋ ਚੁੱਕੇ ਹਾਂ ਉਸ ਤੋਂ ਬਾਅਦ ਆਪਣੇ ਕੰਮ ਕਰਦੇ ਵਿੱਚ ਆ ਗਏ ਸੋ ਪਾਪਾ ਸੁਪਨਾ ਤਾਂ ਦੂਰ ਨਹੀਂ ਹੁੰਦਾ ਸੁਪਨਾ ਤਾਂ ਦੂਰ ਪਰ ਕੀ ਕਰ ਸਕਦੇ ਆ ਜੋ ਮਾਲਕ ਦੇ ਹੁਕਮਾਂ ਚਾ ਬੰਦੇ ਉਹੀ ਹੀ ਬਣਨਾ ਹੁੰਦਾ ਬੰਦਾ ਤੇ ਇਸ਼ਾਮਾਂ ਆਪਣੀਆਂ ਬਹੁਤ ਹੀ ਰੱਖਦਾ ਆ ਪਰ ਹੋਣਾ ਉਹੀ ਆ ਜੋ ਮਾਲਕ ਨੂੰ ਮਨਜ਼ੂਰ ਆ ਬਾਕੀ ਬੰਦਾ ਮਿਹਨਤ ਆਪਣੀ ਜਾਰੀ ਰੱਖੇ ਮੂਰ ਮਾਲਕ ਦਾ ਲੋਣਾ ਕੰਮ ਇਹ ਤੇ ਪਾਪਾ ਤੁਹਾਡੇ ਬਣਾ ਕੇ ਦਿੰਦੇ ਆ ਹਾਂਜੀ ਇਹ ਸਵੇਰੇ ਮਮ ਡੈਡ ਮੇਰੇ ਉਹ ਬਣਾ ਕੇ ਤਿਆਰ ਕਰ ਦਿੰਦੇ ਨੇ ਤੇ ਮੈਂ ਡਿਊਟੀ ਖਤਮ ਹੋਣ ਤੋਂ ਬਾਅਦ ਘਰੇ ਜਾ ਕੇ ਫਿਰ ਆਪਣਾ ਸਾਰਾ ਇਹ ਕੰਮ ਰੈਡੀ ਕਰਕੇ ਉਥੋਂ ਮਾਈਕਰੋ ਦਾ ਨਾਮ ਲੈ ਕੇ ਚੱਲ ਪਣਾਉਂਗਾ ਬਾਬੇ ਦੇਖਿਆ ਜਾਏ ਤੇ ਪੰਜਾਬੀ ਨੌਜਵਾਨ ਦੀ ਤੇਰੀ ਤੇ ਰਾਣੀ ਨਹੀਂ ਬੈ। ਅੱਜ ਦੇ ਬਾਹਰੋਂ ਪਰਵਾਸੀ ਆਏ ਉਹਨਾਂ ਘਰ ਸੋ ਉਹਨਾਂ ਨੂੰ ਵੀ 10-10 ਸਾਲ ਜਿਹੜੇ ਆ ਕ੍ਰੇਡਿਅਲ ਆਉਂਦੇ ਹੋ ਚੁੱਕੇ ਆ ਇਸ ਚੀਜ਼ ਦਾ ਕੋਈ ਗਲਾ ਸ਼ਿਕਵਾ ਨਹੀਂ ਆ ਚਲ ਉਹਨਾਂ ਦੀ ਮਾਰਕੀਟ ਬਣੀ ਆ ਅੱਜ ਸਾਡੀ ਪੰਜਾਬੀ ਪੰਜਾਬੀਅਤ ਨੇ ਆਪ ਆਪਣੇ ਵਿਦੇਸ਼ਾਂ ਵਿੱਚ ਜਾ ਜਾ ਕੇ ਤੇ ਉਧਰ ਦਾ ਸੁਪਨਾ ਲੈ ਲਿਆ ਪਰ ਆਪਣੇ ਦੇਸ਼ ਵਿੱਚ ਆਪਣੇ ਪੰਜਾਬ ਵਿੱਚ ਕੋਈ ਰਹਿ ਕੇ ਕੰਮ ਕਰਨਾ ਨਹੀਂ ਚਾਹੁੰਦਾ ਸੋ ਆਪਾਂ ਵੀ ਕੋਈ ਕਾਫੀ ਟਾਈਮ ਤੋਂ ਬਿਜ਼ਨਸ ਕਰਦੇ ਹੁੰਦੇ ਛੋਟੇ ਤੇ ਕਾ ਸਾਡੀਆ ਦੁਕਾਨਾਂ ਤੇ ਵੀ ਅੱਜ ਪੀੜ ਹੁੰਦੀ ਸੋ ਇਹੀ ਆਸ ਹੈ ਕਿ ਆਪਾਂ ਵੀ ਸੈਟਅਪ ਲਾਵਾਂਗੇ ਹੋਰ ਇਸ ਚੀਜ਼ ਨੂੰ ਵਧਿਆ ਕਰਾਂਗੇ ਆਪਣੇ ਕੁਆਲਿਟੀ ਦੇਵਾਂਗੇ ਤੇ ਸਾਡੇ ਕੋਲ ਵੀ ਜਿਹੜੇ ਆ ਕਿ ਉਹ ਬਹੁਤ ਹੀ ਪੀੜ ਲੱਗੇਗੀ। ਕਾ ਤਾਂ ਕੋਸ ਟਾਈਮ ਕੱਟ ਰਹੇ ਐ ਵੀ ਦੁਕਾਨ ਤੇ ਲੱਗ ਪਏ ਨੀ ਬਹੁਤ ਵੈਗੁਰ ਜੀ ਦੀ ਕਿਰਪਾ ਹੈ ਅੱਜ ਇਹ ਮੈਂ ਮੰਨਦਾ ਇਹ ਗੱਲ ਪਰ ਇਥੇ ਵੀ ਫਿਰ ਵੀ ਬਹੁਤ ਕਿਰਪਾ ਇੰਡਸਟਰੀ ਏਰੀਆ ਚਲੋ ਕਾਫੀ ਆਪਣੇ ਵੀਰਪਰਾ ਜਿਹੜੇ ਵੀ ਨੇ ਆਪਾਂ ਨੂੰ ਸਪੋਰਟ ਕਰ ਰਹੇ ਨੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਨਾ ਕਾਰੋਬਾਰ ਚੱਲ ਰਿਹਾ ਹੈ ਨੌਜਵਾਨਾਂ ਨੂੰ ਇਹ ਸਦੇਸਾ ਕਿ ਬਤਵਤ ਆਪਣੇ ਪੰਜਾਬ ਲੈ ਕੇ ਪੰਜਾਬ ਦੇ ਵਿੱਚ ਆਪਣੇ ਕਾਰੋਬਾਰ ਕਰੋ ਕਿਉਂਕਿ ਵਿਦੇਸ਼ ਤੋਂ ਆ ਕੇ ਨੇੜਲੇ ਦੇਸ਼ਾਂ ਤੋਂ ਲੋਕ ਆ ਕੇ ਸਾਡੇ ਇੱਥੇ ਜੋ ਕਿ ਕੰਮ ਕਰ ਰਹੇ ਨੇ ਆਪਣੇ ਪੈਰ ਪੱਕੇ ਕਰ ਚੁੱਕੇ ਨੇ ਬਹੁਤ ਹੀ ਇਨਕਮ ਜਿਹੜੇ ਕਿ ਆਪਣੇ ਕਾਰ ਗੱਡੀਆਂ ਕਾਰੋਬਾਰ ਕਰ ਚੁੱਕੇ ਨੇ ਸੋ ਬੇਨਤੀ ਹੈ ਕਿ ਸਭ ਪੰਜਾਬੀਆਂ ਨੂੰ ਪੰਜਾਬੀਅਤ ਨੂੰ ਕਿ ਆਪਣੇ ਦੇਸ਼ ਰਹਿ ਕੇ ਆਪਣੇ ਕੰਮਕਾਰ ਕਰੋ ਤੇ ਆਪਣੇ ਘਰ ਵਿੱਚ ਪਰਿਵਾਰ ਚ ਖੁਸ਼ੀ ਰੋ ਕਿਉਂਕਿ ਕਿਸੇ ਵੀ ਤੁਹਾਨੂੰ ਪਤਾ ਕਿ ਜਦੋਂ ਕੋਈ ਵੀ ਦੁੱਖ ਤਕਲੀਫ ਆਉਂਦਾ ਵਿਦੇਸ਼ਾ ਚ ਆਉਣ ਜਾਣ ਚ ਬਹੁਤ ਦਿੱਕਤ ਹੁੰਦੀ ਆ ਇਸ ਕਰਕੇ ਆਪਣੇ ਮਾਂ ਕੋਦੇ ਕੋਲ ਰੋਣਾ ਪੰਜਾਬ ਮਿਲਣਾ ਨਾ ਪਰਿਵਾਰ ਮਿਲਣਾ ਨਾ ਜ਼ਿੰਦਗੀ ਮਿਲਣੀ ਦੁਬਾਰਾ ਸੋ ਬੇਨਤੀ ਆਹੀ ਆ ਕਿ ਆਪਣੇ ਪੰਜਾਬ ਆਪਣੇ ਪਰਿਵਾਰ ਵਿੱਚ ਰਹਿ ਕੇ ਹੀ ਆਪਣਾ ਸਮਾਂ ਗੁਜ਼ਾਰੋ ਬਬੇ ਜਿਹੜੇ ਨੌਜਵਾਨ ਨੇ ਕਹਿੰਦੇ ਪੜ੍ਹ ਦੇ ਕੇ ਆਪਾਂ ਇਹ ਕੰਮ ਕਿਉਂ ਕਰੀਏ ਤੁਸੀਂ ਪੜ੍ਹੇ ਲਿਖੇ ਹੋ ਪਰ ਤੁਸੀਂ ਇਹ ਕੰਮ ਆਪਣਾ ਆਪਣਾ ਆਇਆ ਹੋਇਆ ਜਿਵੇਂ ਗੁਰੂ ਜੀ ਦੇ ਵਿੱਚ ਇੱਕ ਮਾਇਨਾ ਜਿਹਾ ਪੁਆਇੰਟ ਆ ਕਿ ਇਹ ਸਾਡੇ ਲੋਕ ਫਿਰ ਉੱਥੇ ਆ ਜਾਂਦੇ ਕਿ ਸ਼ਰਮ ਖਾਂਦੇ ਨੇ ਵਿਦਿਆ ਇੱਕ ਗਿਆਨ ਵਿੱਦਿਆ ਸੀ ਅੱਜ ਕੰਮ ਦੀ ਕੰਮ ਲਈ ਉਹਨੂੰ ਯੂਜ਼ ਕਰਦੇ ਆ ਠੀਕ ਆ ਚਲੋ ਜਿਹੜੇ ਵਧੀਆ ਪਰੇ ਲਿਖੇ ਜਿਹੜਾ ਵੀ ਕਰਦਾ ਨਾ ਤੇ ਕਿਉਂਕਿ ਮਣੀ ਵਿਦਿਆ ਦਾ ਵੀ ਲਾਸਟ ਤੇ ਜਾ ਕੇ ਇਹੀ ਆ ਕਿ ਬੰਦਾ ਕਿਤੇ ਨਾ ਕਿਤੇ ਆਪਣੇ ਸੌਖੀ ਰੋਜੀ ਰੋਟੀ ਕਮਾਉਣ ਲੱਗ ਪੈਂਦਾ ਜਿਹੜਾ ਵਧੀਆ ਪੜਿਆ ਹੋਵੇ ਜਿਹਦੇ ਕੋਲ ਵਧੀਆ ਗਿਆਨ ਹੋਵੇ ਜ਼ਰੂਰੀ ਨਹੀਂ ਆ ਕਿ ਹਰ ਇੱਕ ਨੂੰ ਕੋ ਗਿਆਨ ਹੋ ਕੇ ਹਰ ਇੱਕ ਨੂੰ ਸਰਕਾਰੀ ਨੌਕਰੀ ਦੇਵੇ ਸੋ ਭਾਏ ਬਾਕੀ ਬਿਜ਼ਨਸ ਵੀ ਆ ਬਾਕੀ ਬਿਜ਼ਨਸ ਵੀ ਕਾਰੋਬਾਰ ਦੁਨੀਆ ਦੇ ਤੁਸੀਂ ਚਲਾਉਣੇ ਆ ਤੇ ਕੋਸ਼ਿਸ਼ ਕਰੋ ਕਿ ਆਪਣੇ کاروبار ਕਰੋ ਆਪਣੇ کاروبار ਨਾਲ ਦੀ ਮੌਸਮ ਹੈ ਪਰਿਵਾਰ ਜੀ ਮੇਰੇ ਫਾਦਰ ਆ ਮਦਰ ਸਿਸਟਰ